ਤੇ ਮਰਜ਼ੀ ਤੁਸੀਂ ਆਪਣੀ ਕਰਦੇ ਆ। ਜਦੋਂ ਕੁੜੀ ਨੂੰ ਲੈਣ ਚੱਲੇ ਸੀ ਉਦਣ ਵੀ ਤੁਸੀਂ ਚੋਰੀ ਛਾਪ ਘੱਲੀ ਆ, ਦੱਸਿਆ ਸੀ ਕਿਸੇ ਨੂੰ ਉਦਣ? ਉਹ ਤੇ ਮੈਂ ਜਦੋਂ ਇਹਨਾਂ ਨੇ ਉੱਥੇ ਜਾ ਕੇ ਪਾਈ ਆ ਭਾਜੀ ਨੂੰ।
ਹਾਂ, ਕਿੱਦਾਂ ਦੀਆਂ ਗੱਲਾਂ ਕਰਨ ਡਈ ਆ ਵੀ ਸਾਰਾ ਕੁਝ ਉਹਨੂੰ ਦੇ ਦੋ। ਤੈਨੂੰ ਨਹੀਂ ਚੀਜ਼ਾਂ ਬਣਾ ਕੇ ਦਿੱਤੀਆਂ, ਹੁਣ ਉਹਦੀ ਵਾਰੀ ਆਈ ਆ, ਕਿੱਦਾਂ ਤੜਫਦੀ ਫਿਰਦੀ ਆ ਜਿੱਦਾਂ ਥੋੜੇ।
ਤੁਸੀਂ ਮੈਨੂੰ ਕਿਹਾ ਸੀ ਵੀ ਉਹਨੂੰ ਛਾਪ ਪਾ ਦੀ ਪ੍ਰਾਹੁਣੇ ਨੂੰ, ਐਦਾਂ ਹੀ ਤੁਸੀਂ ਰੁਪਿੰਦਰ ਨੂੰ ਕਹਿ ਦਿੰਦੇ ਤੇ ਆਪੇ ਲੜਾਈ ਨਾ ਪੈਂਦੀ। ਹੁਣ
ਉਹਨੇ ਤੇ ਨਾ ਜਿਉਂ ਵਿਆਹੀ ਆਈ ਆ ਨਾ, ਲੜਾਈ ਨਾਲ ਹੀ ਲੈਂਦੀ ਵਿਆਹ ਕੇ। ਲੜਾਈ ਤੋਂ ਬਿਨਾਂ ਉਹਨੂੰ ਕੋਈ ਨਹੀਂਗਾ ਕੰਮ ਹੈਗਾ। ਸੁਣੀ ਨਾ ਮੇਰੀ ਗੱਲ, ਤੂੰ ਡਰਦਾ ਹੋਵੇਂਗਾ ਉਹਦੇ ਕੋਲ।
ਤੂੰ ਤੇ ਆਪਣੇ ਵੱਲੋਂ ਬਦਲਾ ਲਿਆ ਉਹਦੇ ਕੋਲ ਵੀ ਬਦਲਾ ਲੈਣੀ, ਇਹਨੂੰ ਸੌਖੇ ਘਰ ਨਹੀਂ ਜਾਣ ਦੇਣਾ ਤੇ ਜਾਣ ਦੇਣੀ ਆ ਗਰੀਬਾਂ ਦੇ ਘਰ। ਹੁਣ ਉੱਥੇ ਕੱਖ ਵੀ ਨਹੀਂ ਆ ਤੇ ਢੋਆ ਢਵਾਈ ਫਿਰ ਇੱਥੋਂ ਹੀ।
ਮੇਰਾ ਭਰਾ ਆਂਦਾ ਸੀ ਇੱਕ ਵਾਰ ਰੁਪਿੰਦਰ ਨਾਲ ਸਲਾਹ ਕਰ ਲੋ। ਮੇਰਾ ਇਰਾਦਾ ਉਹ ਬਾਹਰੋਂ ਆਉਂਦਾ ਨਾ, ਉਹਦੇ ਨਾਲ ਗੱਲ ਕਰ ਹੀ ਲਵਾਂ ਵੀ ਕਰ ਲਈ ਉਹ ਸਲਾਹ ਤੇ ਜ਼ਬਾਨ ਏਡੀ ਲੰਮੀ।
ਮੰਮੀ, ਤੁਸੀਂ ਰਹਿਣ ਦਿਓ, ਵੀਰ ਨੂੰ ਨਾ ਦੱਸਿਓ ਕੁਝ ਵੀ। ਤੁਹਾਨੂੰ ਤੇ ਪਤਾ ਵਾ ਵੀਰ ਦਾ ਸੁਭਾਅ ਕਿਦਾਂ ਦਾ ਵਾ।
ਦੀ ਇੰਨੀ ਹਿੰਮਤ, ਤੈਨੂੰ ਧੱਕੇ ਮਾਰ ਕੇ ਕੱਢੂਗੀ? ਇਹਦਾ ਜੁੱਲੀ ਬਿਸਤਰਾ ਮੈਂ ਨਾ ਗੋਲ ਕਰੂੰਗੀ ਵੀ ਜਿੱਥੋਂ ਆਈ ਆ ਨਾ ਉੱਥੇ ਹੀ ਚਲ ਜਾ। ਅਜੇ ਇਹਦਾ।